ਪਰਮੇਸ਼ਰ ਦੇ ਪ੍ਰੇਮੀਓ, ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਖੁਦਾ ਦੇ ਪਾਕ ਕਲਾਮ ਨੂੰ। ਦਾਨੀਅਲ ਦਸ ਅਧਿਆਇ ਉਹਦੀ ਚਾਰ ਆਇਤ ਤੋਂ। ਖੁਦਾ ਦੇ ਕਲਾਮ ਦੇ ਵਿੱਚ ਪਰਮੇਸ਼ਰ ਦੀ ਬਾਣੀ ਦਾ ਟੌਪਿਕ ਹੈ ਮੇਰੀ ਪ੍ਰਾਰਥਨਾ ਦਾ ਜਵਾਬ। ਤੁਹਾਡੇ ਵਿੱਚੋਂ ਜਿੰਨੇ ਜਣੇ ਵੀ ਅੱਜ ਇਸ ਪੰਡਾਲ ਦੇ ਵਿੱਚ ਨੇ, ਤੁਹਾਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਨੂੰ ਆਪਣੀ ਪ੍ਰਾਰਥਨਾ ਦਾ ਜਵਾਬ ਚਾਹੀਦਾ ਹੈ। ਕੋਈ ਨਾ ਕੋਈ ਮਸਲਾ ਤੁਸੀਂ ਖੁਦਾਵੰਦ ਦੇ ਅੱਗੇ ਰੱਖਿਆ ਹੈ। ਕਿਸੇ ਨੇ ਘਰ ਬਣਾਉਣਾ ਹੈ, ਕਿਸੇ ਨੇ ਆਪਣੇ ਧੀ ਪੁੱਤ ਦਾ ਵਿਆਹ ਕਰਨਾ ਹੈ, ਕਿਸੇ ਨੇ ਨੌਕਰੀ ਲੱਗਣਾ ਹੈ, ਕਿਸੇ ਨੇ ਵਿਦੇਸ਼ ਜਾਣਾ ਹੈ, ਕਿਸੇ ਨੇ ਕਰਜ਼ਾ ਲਾਉਣਾ ਹੈ, ਕਿਸੇ ਨੇ ਤੰਦਰੁਸਤੀ ਦੇ ਲਈ, ਕਿਸੇ ਨਾ ਕਿਸੇ ਨੇ ਰੱਬ ਦੇ ਅੱਗੇ ਆਪਣਾ ਮਸਲਾ ਜ਼ਰੂਰ ਰੱਖਿਆ ਹੋਇਆ ਹੈ। ਖੁਦਾ ਦੇ ਲੋਕੋ, ਬੜੇ ਲੋਕ ਘੱਟ ਹੁੰਦੇ ਜੇ ਜਿਨ੍ਹਾਂ ਦੇ ਕੋਲ ਸਭ ਕੁਝ ਹੁੰਦਾ ਏ ਤੇ ਉਹ ਫੇਰ ਵੀ ਰੱਬ ਦਾ ਧੰਨਵਾਦ ਕਰਨ ਦੇ ਲਈ ਰੱਬ ਦੀ ਹਜ਼ੂਰੀ ਚਾਹੁੰਦੇ ਨੇ। ਤੁਸੀਂ ਵੇਖੋ, ਅਗਰ ਸੌ ਜਣਾ ਪ੍ਰਭੂ ਦੀ ਬਾਣੀ ਸੁਣਨ ਦੇ ਲਈ ਪੰਡਾਲ ਦੇ ਵਿੱਚ ਬੈਠਾ ਏ ਤੇ ਸੌ ਜਣੇ ਨੇ ਮਸਲਾ ਰੱਬ ਦੇ ਅੱਗੇ ਰੱਖਤਾ ਏ ਕਿ ਰੱਬਾ ਸਾਡੇ ਆ ਮਸਲੇ ਨੂੰ ਪੂਰਾ ਕਰ, ਤੇ ਪੰਜਾਹ ਲੋਕਾਂ ਦੇ ਮਸਲੇ ਪੂਰੇ ਹੋ ਜਾਂਦੇ ਨੇ ਤੇ ਪੰਜਾਹ ਬੰਦਿਆਂ ਦੇ ਮਸਲੇ ਪੂਰੇ ਨਹੀਂ ਹੁੰਦੇ। ਹੁਣ ਪੰਡਾਲ ਚੋਂ ਬਾਹਰ ਜਾਂ ਚਰਚ ਚੋਂ ਬਾਹਰ ਜ਼ਿਆਦਾ ਨਿਕਲਣ ਦਾ ਕਿਹਨਾਂ ਦਾ ਚਾਂਸ ਸੀ? ਕਿਹੜੇ ਲੋਕ ਜਾਣਗੇ ਬਾਹਰ? ਹੈਲੋ, ਬੋਲੋ, ਸਮਝ ਆ ਰਿਹਾ ਮੈਂ ਕੀ ਕਹਿ ਰਿਹਾ? ਮੈਂ ਕਿਹਾ ਸੌ ਬੰਦਾ ਪੰਡਾਲ ਦੇ ਵਿੱਚ ਅਤੇ ਸੌ ਬੰਦੇ ਨੇ ਮਸਲਾ ਰੱਖਿਆ ਰੱਬ ਅੱਗੇ, ਪ੍ਰਾਰਥਨਾ ਕੀਤੀ ਹੈ, ਪੰਜਾਹ ਬੰਦਿਆਂ ਦਾ ਮਸਲਾ ਹੱਲ ਹੋਇਆ ਹੈ ਤੇ ਪੰਡਾਲ ਦੇ ਵਿੱਚੋਂ ਬਾਹਰ ਜਾਣ ਦਾ ਚਾਂਸ ਜ਼ਿਆਦਾ ਕਿੰਨਾ ਦਾ ਹੋਏਗਾ? ਹਾਂ, ਕਿੰਨੇ ਲੋਕ? ਕਿੰਨੇ ਲੋਕ ਜੀ? ਯਾਨੀ ਕਿ ਪੰਜਾਹ ਲੋਕ ਦਾ ਮਸਲਾ ਹੱਲ ਨਹੀਂ ਹੋਇਆ ਤੇ ਉਹ ਬਾਹਰ ਜਾਣਗੇ। ਪਰ ਮੈਂ ਆਪਣੇ ਜੀਵਨ ਦੇ ਵਿੱਚ ਇਹ ਤਜਰਬਾ ਕੀਤਾ ਹੈ, ਜ਼ਰੂਰੀ ਉਹ ਲੋਕ ਭਵਨ ਚੋਂ ਬਾਹਰ ਨਹੀਂ ਜਾਂਦੇ, ਪੰਡਾਲ ਚੋਂ ਬਾਹਰ ਨਹੀਂ ਜਾਂਦੇ ਜਿਨ੍ਹਾਂ ਦਾ ਮਸਲਾ ਹੱਲ ਨਹੀਂ ਹੋਇਆ। ਬਥੇਰੇ ਇਹੋ ਜਿਹੇ ਲੋਕ ਵੀ ਚਲੇ ਜਾਂਦੇ ਨੇ ਜਿਨ੍ਹਾਂ ਦੇ ਮਸਲੇ ਹੱਲ ਹੋ ਜਾਂਦੇ, ਜਿਨ੍ਹਾਂ ਨੂੰ ਬਰਕਤਾਂ ਮਿਲ ਜਾਂਦੀਆਂ ਨੇ, ਜਿਨ੍ਹਾਂ ਦੇ ਵਿਆਹ ਹੋ ਜਾਂਦੇ ਨੇ, ਧੀਆਂ ਪੁੱਤ ਮਿਲ ਜਾਂਦੇ ਨੇ, ਨੌਕਰੀ ਲੱਗ ਜਾਂਦੇ ਨੇ, ਘਰ ਲੱਗ ਜਾਂਦੇ ਨੇ ਤੇ ਰੱਬ ਤੋਂ ਦੂਰ ਹੋ ਜਾਂਦੇ। ਉਹ ਖੁਦਾ ਦੇ ਪ੍ਰੇਮੀਓ, ਆਪਾਂ ਉਹਨਾਂ ਦੇ ਵਿੱਚੋਂ ਨਹੀਂ ਆਉਣਾ ਕਿ ਰੱਬ ਨੇ ਸਾਡਾ ਮਸਲਾ ਨਹੀਂ ਹੱਲ ਕੀਤਾ ਤੇ ਰੱਬ ਤੋਂ ਕਿਨਾਰਾ ਕਰ ਜੋ।
ਰੱਬ ਨੇ ਤੁਹਾਡੀ ਦੁਆ ਨਹੀਂ ਸੁਣੀ ਤੇ ਕਿਨਾਰਾ ਕਰ ਜੋ, ਲੱਗੇ ਰਵੋ ਤੇ ਜਿਹੜੀ ਮਿਹਨਤ ਤੁਸੀਂ ਕਰ ਰਹੇ ਹੋ, ਇੱਕ ਦਿਨ ਪਰਮੇਸ਼ਰ ਸਵਰਗ ਤੋਂ ਇਹਦਾ ਫਲ ਦੇਵੇਗਾ ਤੁਹਾਨੂੰ, ਫਲ ਮਿਲੇਗਾ ਤੁਹਾਨੂੰ, ਪ੍ਰਭੂ ਦੀ ਕਿਰਪਾ ਹੋਏਗੀ।
ਆਮੇਨ।
ਆਓ ਤੁਸੀਂ ਮੇਰੇ ਨਾਲ ਪੜ੍ਹ ਸਕਦੇ ਹੋ ਪਵਿੱਤਰ ਬਾਣੀ ਦੇ ਵਿੱਚ ਦਾਨੀਏਲ ਦਸ ਅਧਿਆਇ ਉਹਦੀ ਚਾਰ ਆਇਤ ਤੋਂ।
ਅਤੇ ਪਹਿਲੇ ਮਹੀਨੇ ਦੇ ਚੌਵੇਂ ਦਿਨ ਵਿੱਚ ਮੈਂ ਵੱਡਾ ਦਰਿਆ ਦਜਲੇ ਦੇ ਕੰਢੇ ਉੱਤੇ ਸਾਂ ਅਤੇ ਮੈਂ ਅੱਖਾਂ ਉਘਾੜ ਕੇ ਡਿੱਠਾ, ਮੈਂ ਮੈਂ ਅੱਖੀਆਂ ਉਘਾੜ ਕੇ ਡਿੱਠਾ ਅਤੇ ਕੀ ਵੇਖਦਾ ਹਾਂ ਜੋ ਇੱਕ ਮਨੁੱਖ ਸੂਤੀ ਵਸਤਰ ਪਾਏ ਹੋਏ, ਜਿਹਦੇ ਲੱਕ ਨਾਲ ਉਫਾਜ਼ ਦੇ ਕੁੰਦਨ ਸੋਨੇ ਦੀ ਪੇਟੀ ਬੰਨੀ ਹੋਈ ਖਲੋਤਾ ਹੈ।
ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇੱਥੇ ਇੱਕ ਬੰਦਾ ਦਰਿਆ ਦੇ ਕੰਢੇ ਤੇ ਅਤੇ ਆਪਣੀਆਂ ਅੱਖਾਂ ਦੇ ਨਾਲ ਇੱਕ ਦਰਸ਼ਨ ਵੇਖਦਾ ਹੈ। ਤੇ ਦਰਸ਼ਨ ਕੀ ਵੇਖਦਾ ਪਿਆ ਹੈ? ਕਹਿੰਦਾ ਲੱਕ ਦੇ ਨਾਲ ਉਫਾਜ ਦੇ ਕੁੰਦਨ ਅਤੇ ਸੋਨੇ ਦੀ ਪੇਟੀ ਬੰਨੀ ਹੋਈ ਏ। ਇੱਕ ਸਵਰਗਦੂਤ ਏ ਤੇ ਸਵਰਗਦੂਤ ਦੀ ਬਣਤਰ ਨੂੰ ਵੇਖਦਾ ਇੱਕ ਬੰਦਾ ਤੇ ਖੜਾ ਕਿੱਥੇ?
ਦਰਿਆ ਦੇ ਕੰਢੇ ਤੇ, ਦਰਿਆ ਦੇ ਕੰਢੇ।
ਹਾਂ, ਦਰਿਆ ਦੇ ਕੰਢੇ ਤੇ ਖੜਾ ਹੈ ਤੇ ਦਰਸ਼ਨ ਵੇਖਦਾ ਪਿਆ। ਖੁਦਾ ਦੇ ਲੋਕੋ, ਜ਼ਰੂਰੀ ਨਹੀਂ ਹੈ ਤੁਹਾਨੂੰ ਦਰਸ਼ਨ ਭਵਨ ਦੇ ਵਿੱਚ ਹੋਵੇ, ਜ਼ਰੂਰੀ ਨਹੀਂ ਹੈ ਤੁਹਾਨੂੰ ਦਰਸ਼ਨ ਬਾਈਬਲ ਪੜ੍ਹਦੇ ਹੋਵੇ, ਜ਼ਰੂਰੀ ਨਹੀਂ ਹੈ ਤੁਹਾਨੂੰ ਦਰਸ਼ਨ ਪ੍ਰਾਰਥਨਾ ਕਰਦੇ ਸਮੇਂ ਹੋਵੇ। ਖੁਦਾ ਦੇ ਲੋਕੋ, ਜੇ ਤੁਹਾਡਾ ਮਨ ਸਾਫ਼ ਹੈ, ਤੁਹਾਡੀ ਟਿਕ ਟਿਕੀ ਰੱਬ ਦੇ ਨਾਲ ਲੱਗੀ ਰਹਿੰਦੀ ਹੈ, ਤੁਸੀਂ ਰੱਬ ਦੀਆਂ ਗੱਲਾਂ ਕਰਦੇ ਰਹਿੰਦੇ ਹੋ, ਰੱਬ ਦੇ ਖਿਆਲਾਤ ਤੁਹਾਡੇ ਮਨ ਦੇ ਵਿੱਚ ਨੇ, ਤੇ ਤੁਸੀਂ ਮਜ਼ਦੂਰੀ ਕਰਦੇ ਪਏ ਹੋ, ਉੱਥੇ ਵੀ ਦਰਸ਼ਨ ਹੋਏਗਾ। ਤੁਸੀਂ ਨੌਕਰੀ ਕਰਦੇ ਪਏ ਹੋ, ਉੱਥੇ ਵੀ ਦਰਸ਼ਨ ਹੋਏਗਾ। ਤੁਸੀਂ ਘਰ ਦਾ ਕੰਮ ਕਰਦੇ ਪਏ ਹੋ, ਉੱਥੇ ਵੀ ਦਰਸ਼ਨ ਹੋਏਗਾ। ਤੁਸੀਂ ਗਰਾਊਂਡ ਦੇ ਵਿੱਚ ਖੇਡਦੇ ਪਏ ਹੋ, ਉੱਥੇ ਵੀ ਦਰਸ਼ਨ ਹੋਏਗਾ। ਤੁਸੀਂ ਸਕੂਲ 'ਚ ਬੈਠੇ ਹੋ, ਕਾਲਜ 'ਚ ਬੈਠੇ ਹੋ, ਉੱਥੇ ਵੀ ਦਰਸ਼ਨ ਹੋਏਗਾ। ਤੁਸੀਂ ਕੰਮਕਾਰ ਕਰਦੇ ਪਏ ਹੋ, ਰਾਹ 'ਚ ਖੜੇ ਹੋ, ਗਲੀ 'ਚ ਖੜੇ ਹੋ, ਵਿਆਹ 'ਚ ਖੜੇ ਹੋ, ਪਾਰਟੀ 'ਚ ਖੜੇ ਹੋ, ਜਿਹੜੀ ਵੀ ਜਗ੍ਹਾ ਤੇ ਖੜੇ ਹੋ, ਤੁਹਾਡਾ ਮਨ ਸਾਫ਼ ਹੈ ਤੇ ਯਹੋਵਾ ਪਰਮੇਸ਼ਰ ਤੁਹਾਨੂੰ ਉੱਥੇ ਹੀ ਦਰਸ਼ਨ ਦੇਵੇਗਾ।
ਆਮੇਨ।
ਇਹ ਮਤ ਆਪਣੇ ਮਨ ਦੇ ਵਿੱਚ ਵਹਿਮ ਰੱਖਿਆ ਜੇ ਕਿ ਰੱਬ ਗੱਲ ਕੱਲੀ ਭਵਨ 'ਚ ਕਰਦਾ ਏ, ਰੱਬ ਕੱਲੀ ਗੱਲ ਪ੍ਰਾਰਥਨਾ 'ਚ ਕਰਦਾ ਏ, ਰੱਬ ਕੱਲੀ ਗੱਲ ਬਾਈਬਲ ਪੜ੍ਹਨ ਲੱਗਿਆਂ ਕਰਦਾ ਏ। ਤੁਸੀਂ ਕਿਤੇ ਵੀ ਹੋ, ਤੁਹਾਡਾ ਮਨ ਸਾਫ਼ ਏ, ਤੁਹਾਡੇ 'ਚ ਇਮਾਨਦਾਰੀ ਏ, ਤੁਹਾਡੇ ਪ੍ਰਤੀ ਰੱਬ ਦੇ ਪ੍ਰਤੀ ਤੁਹਾਡਾ ਮਨ ਏ ਜਿਹੜਾ ਉਹ ਧੜਕਦਾ ਏ, ਤੁਸੀਂ ਰੱਬ ਨੂੰ ਪਿਆਰ ਕਰਦੇ ਹੋ ਤੇ ਜਿੱਥੇ ਮਰਜ਼ੀ ਹੋ ਯਹੋਵਾ ਦੀ ਬਰਕਤ ਤੁਹਾਡੇ ਉੱਤੇ ਉੱਥੇ ਹੀ ਹੈਗੀ ਏ।
ਆਮੇਨ।
ਤੇ ਖੁਦਾ ਦੇ ਲੋਕੋ, ਇੱਥੇ ਬੰਦਾ ਦਰਿਆ ਦੇ ਕੰਢੇ ਤੇ ਉੱਥੇ ਆਪਣੀਆਂ ਅੱਖਾਂ ਦੇ ਨਾਲ ਦਰਸ਼ਨ। ਤੇ ਅੱਜ ਮੈਂ ਬਲੀਵ ਕਰਦਾ, ਜਦੋਂ ਤੁਸੀਂ ਭਵਨ ਚੋਂ ਬਾਹਰ ਜਾਓਗੇ, ਅੱਜ ਦੀ ਰਾਤ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਸਵਰਗਦੂਤਾਂ ਦੇ ਦਰਸ਼ਨ ਵੇਖੋਗੇ।
ਆਮੇਨ।
ਪਰਮੇਸ਼ਰ ਤੁਹਾਨੂੰ ਬਰਕਤ ਦੇਣ ਵਾਲਾ ਹੈ। ਅੱਜ ਦਾ ਦਿਨ ਹੈ ਜਿਹੜਾ ਉਹ ਤੁਹਾਡੇ ਲਈ ਖਾਸ ਹੈ ਤੇ ਅੱਜ ਦਾ ਮਹੀਨਾ ਵੀ ਤੁਹਾਡੇ ਲਈ ਖਾਸ ਜੇ। ਇਸ ਮਹੀਨੇ ਦੇ ਵਿੱਚ ਕਈ ਲੋਕ ਆਪਣੀਆਂ ਗਵਾਹੀਆਂ ਦੇਣਗੇ, ਕਈ ਲੋਕਾਂ ਦੇ ਰੁਕੇ ਕੰਮ ਯਹੋਵਾ ਪਰਮੇਸ਼ਰ ਕਰਨ ਵਾਲਾ ਹੈਗਾ ਜੇ।
ਆਮੇਨ।
ਹਾਂਜੀ, ਅੱਗੇ ਪੜ੍ਹੀਏ ਜੀ।
ਉਹਦਾ ਸਰੀਰ ਬਰੂਜ ਵਰਗਾ ਅਤੇ
ਬਾਰਾਂ ਦਸ ਅਧਿਆਏ ਉਹਦੀ ਪੰਜ ਆਇਤ ਤੋਂ ਪੜ੍ਹਨਾ ਸ਼ੁਰੂ ਕਰੋ।
ਅਤੇ ਮੈਂ ਅੱਖੀਆਂ ਉਘਾੜ ਕੇ ਡਿੱਠਾ ਅਤੇ ਕੀ ਵੇਖਦਾ ਹਾਂ ਜੋ ਇੱਕ ਮਨੁੱਖ ਸੂਤੀ ਵਸਤਰ ਪਾਏ ਹੋਏ, ਜਿਹਦੇ ਲੱਕ ਨਾਲ ਉਫਾਜ਼ ਦੇ ਕੁੰਦਨ ਸੋਨੇ ਦੀ ਪੇਟੀ ਬੰਨੀ ਹੋਏ ਖਲੋਤੇ ਖਲੋਤਾ ਹੈ। ਉਹਦਾ ਸਰੀਰ ਬੈਰੂਜ ਵਰਗਾ ਅਤੇ ਉਹਦਾ ਮੂੰਹ ਬਿਜਲੀ ਜਿਹਾ ਸੀ ਅਤੇ ਉਹਦੀਆਂ ਅੱਖੀਆਂ ਦੋ ਜਗਦੀਆਂ ਦੀ- ਦੀਵਿਆਂ ਵਰਗੀਆਂ ਸਨ।
ਆਮੀਨ। ਇਹ ਸਵਰਗਦੂਤ ਦੀ ਬਣਤਰ ਹੈ। ਕੀ ਬਣਤਰ ਹੈ ਉਹਦੀ ਸਵਰਗਦੂਤ ਦੀ? ਉਫਾਜ ਦੇ ਕੁੰਦਨ ਸੋਨੇ ਦੀ ਪੇਟੀ ਬੰਨੀ ਹੋਈ ਸੀ, ਉਹਦਾ ਸਰੀਰ ਜੈ ਬੁਰਜ ਵਰਗਾ ਅਤੇ ਉਹਦਾ ਮੂੰਹ ਬਿਜਲੀ ਜਿਹਾ ਅਤੇ ਉਹਦੀਆਂ ਅੱਖੀਆਂ ਦੋ ਜਗਦੀਆਂ ਦੀਵੇ ਵਰਗੀਆਂ ਸਨ। ਇਹ ਕਿਹਦੀ ਬਣਤਰ ਹੈ ਜੀ?
ਸਵਰਗਦੂਤ ਦੀ।
ਹਾਂ,
ਸਵਰਗਦੂਤ ਦੀ।
ਉਹ ਖੁਦਾ ਦੇ ਲੋਕੋ, ਸਵਰਗਦੂਤ ਉਹ ਨਹੀਂ ਜਿਹੜੇ ਅਸੀਂ ਫੋਟੋਆਂ 'ਚ ਵੇਖਦੇ ਆਂ, ਨਿੱਕੇ ਨਿੱਕੇ ਪਰ, ਚਿੱਟੇ ਜਿਹੇ ਪਰ ਹੁੰਦੇ, ਚਿੱਟੇ ਜਿਹੇ ਵਸਤਰ ਹੁੰਦੇ ਨੇ ਤੇ ਛੜੀ ਹੱਥ 'ਚ ਹੁੰਦੀ ਏ, ਵੀ ਉਹ ਛੜੀ ਚੱਲਦੀ ਏ ਹੈਂ ਤੇ ਸਾਰਾ ਕੁਝ ਬਣ ਜਾਂਦਾ, ਚੀਜ਼ਾਂ ਗਾਇਬ ਹੋ ਜਾਂਦੀਆਂ ਨੇ ਤੇ ਬੜੇ ਪਿਆਰੇ ਜਿਹੇ ਲੱਗਦੇ ਨੇ ਇਹ ਸਵਰਗਦੂਤ। ਇਹ ਸਵਰਗਦੂਤ ਉਹ ਨਹੀਂ ਏ ਜਿਹੜੇ ਫਿਲਮਾਂ 'ਚ ਵੇਖਦੇ, ਡਰਾਮਿਆਂ 'ਚ ਵੇਖਦੇ, ਫੋਟੋਆਂ 'ਚ ਵੇਖਦੇ ਜਾਂ ਸਕੂਲਾਂ 'ਚ ਫੰਕਸ਼ਨ ਹੁੰਦੇ ਨੇ, ਕੋਈ ਪਰੀ ਬਣ ਜਾਂਦੀ ਤੇ ਕੋਈ ਸਵਰਗਦੂਤ ਬਣ ਜਾਂਦਾ। ਇਹੋ ਜਿਹਾ ਹਾਂ ਇਹੋ ਜਿਹੇ ਸਵਰਗਦੂਤ ਨੂੰ ਤੁਸੀਂ ਵੇਖ ਸਕਦੇ ਹੋ? ਉਹ ਖੁਦਾ ਦੇ ਲੋਕੋ, ਜਿਹੜੇ ਸਵਰਗਦੂਤ ਪਿਆ ਜੀ, ਉੱਚੀ ਬੋਲੀਏ, ਕੀ ਕਿਹਾ?
ਹੈ ਦਾਨੀਏਲ।
ਹੁਣ ਆਪਣੇ ਹੱਥ ਚੱਕੋ ਸਵਰਗ ਦੇ ਵੱਲ, ਆਪਦਾ ਨਾਂ ਲੈ ਕੇ ਕਹੋ। ਹਾਂ, ਆਪਣਾ ਨਾਂ ਲੈ ਕੇ ਉੱਚੀ ਬੋਲੋ, ਪ੍ਰਭੂ ਤੇਰੀ ਮਦਦ ਕਰੇ। ਆਮੀਨ। ਪਰਮੇਸ਼ਰ ਦੇ ਮੁਬਾਰਕ ਲੋਕੋ, ਇਹਦੇ ਸਵਰਗਦੂਤ ਨੇ ਆਵਾਜ਼ ਦਿੱਤੀ ਹੈ, ਦਾਨੀਅਲ ਨਾ ਡਰ, ਹਾਂਜੀ, ਅੱਗੇ ਪੜ੍ਹੀਏ ਕਲਾਮ ਦੇ ਵਿੱਚ।
ਕਿਉਂ ਜੋ ਪਹਿਲੇ ਦਿਨ ਤੋਂ ਹੀ ਦਿਨ ਤੋਂ ਹੀ ਜਦ ਤੂੰ ਆਪਣਾ ਮਨ ਸਮਝਣ ਲਈ ਅਤੇ ਆਪਣੇ ਪਰਮੇਸ਼ਰ ਦੇ ਅੱਗੇ ਅਧੀਨਗੀ ਕਰਨ ਲਈ ਲਾਇਆ, ਸੋ ਤੇਰੀਆਂ ਗੱਲਾਂ ਸੁਣੀਆਂ ਗਈਆਂ ਅਤੇ ਤੇਰੀਆਂ ਗੱਲਾਂ ਦੇ ਲਈ ਮੈਂ ਆਇਆ ਹਾਂ।
ਆਮੀਨ, ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦੇ ਮੁਬਾਰਕ ਲੋਕੋ, ਇੱਥੇ ਦਾਨੀਅਲ ਨੇ ਪਰਮੇਸ਼ਰ ਦੇ ਅੱਗੇ ਕੋਈ ਅਰਜ਼ ਕੀਤੀ ਸੀਗੀ ਅਤੇ ਸਵਰਗਦੂਤ ਉਹਨੂੰ ਸੁਨੇਹਾ ਦੇਣ ਦੇ ਲਈ ਆਇਆ ਏ। ਕਹਿੰਦਾ ਪਹਿਲੇ ਹੀ ਦਿਨ ਤੋਂ, ਕਦੋਂ ਤੋਂ ਜੀ? ਹਾਂ, ਕਹਿੰਦਾ ਪਹਿਲੇ ਹੀ ਦਿਨ ਤੋਂ ਜਦੋਂ ਤੇਰਾ ਮਨ, ਤੇਰੀ ਸਮਝ ਪ੍ਰਾਰਥਨਾ ਦੇ ਵਿੱਚ ਸੀ, ਪ੍ਰਭੂ ਦੇ ਵਿੱਚ ਸੀ, ਤੇ ਤੇਰੀਆਂ ਪ੍ਰਾਰਥਨਾਵਾਂ, ਤੇਰੀਆਂ ਅਰਜ਼ੋਈਆਂ ਪਹਿਲੇ ਦਿਨ ਤੋਂ ਹੀ ਪ੍ਰਭੂ ਦੇ ਹਜ਼ੂਰ ਹਾਂ ਸੁਣੀਆਂ ਗਈਆਂ ਨੇ। ਕਦੋਂ ਤੋਂ? ਪਹਿਲੇ ਦਿਨ ਤੋਂ ਹੀ ਕਹਿੰਦਾ ਸੁਣੀਆਂ ਗਈਆਂ ਨੇ। ਖੁਦਾ ਦੇ ਲੋਕੋ, ਤੁਹਾਡੇ ਮਨ ਦੇ ਵਿੱਚ ਇੱਕ ਸਵਾਲ ਹੋਏਗਾ ਕਿ ਸਾਡੀਆਂ ਪ੍ਰਾਰਥਨਾਵਾਂ ਪਹਿਲੇ ਦਿਨ ਤੋਂ ਸੁਣੀਆਂ ਗਈਆਂ ਨੇ ਤੇ ਉਹ ਚੀਜ਼ਾਂ ਕਿੱਥੇ ਨੇ ਸਾਡੇ ਕੋਲ? ਜੇ ਸਾਡੀਆਂ ਪ੍ਰਾਰਥਨਾਵਾਂ ਪਹਿਲੇ ਦਿਨ ਤੋਂ ਸੁਣੀਆਂ ਗਈਆਂ ਨੇ ਤੇ ਸਾਡੇ ਮਸਲੇ ਪੂਰੇ ਕਿਉਂ ਨਹੀਂ ਹੋਏ? ਜੇ ਸਾਡੀਆਂ ਪ੍ਰਾਰਥਨਾਵਾਂ ਪਹਿਲੇ ਦਿਨ ਤੋਂ ਸੁਣੀਆਂ ਗਈਆਂ ਨੇ ਤੇ ਅੱਜ ਅਸੀਂ ਉਸੇ ਦੀ ਉੱਥੇ ਕਿਉਂ ਆ? ਤੇ ਖੁਦਾ ਦੇ ਲੋਕੋ, ਇਹ ਬੜੀ ਵੱਡੀ ਗੱਲ ਜੇ। ਆਖਰ ਪ੍ਰਾਰਥਨਾ ਪਹਿਲੇ ਦਿਨ ਸੁਣੀ ਗਈ ਹੋਵੇ ਤੇ ਬੰਦੇ ਤੱਕ ਉਹਦਾ ਆਦਰ ਕਿਉਂ ਨਹੀਂ ਪਹੁੰਚਦਾ? ਤੁਸੀਂ ਕਲਾਮ ਦੇ ਵਿੱਚ ਅੱਗੇ ਪੜ੍ਹ ਸਕਦੇ ਹੋ ਮੇਰੇ ਨਾਲ।
ਪਰ ਫਾਰਸ ਦੇ ਰਾਜ ਦੇ ਪ੍ਰਧਾਨ ਨੇ ਮੈਨੂੰ ਇੱਕੀਆਂ ਦਿਨਾਂ ਤੱਕ ਅਟਕਾ ਛੱਡਿਆ।
ਆਮੀਨ। ਦਾਨੀਅਲ ਦੀ ਪ੍ਰਾਰਥਨਾ ਸੁਣੀ ਕਦੋਂ ਗਈ ਜੀ?
ਪਹਿਲੇ ਦਿਨ ਤੋਂ।
ਪਹਿਲੇ ਦਿਨ ਤੋਂ। ਇਹ ਰੁਕੀ ਕਦੋਂ ਤੱਕ ਰਹੀ?
ਇੱਕੀਆਂ ਦਿਨਾਂ ਤੱਕ।
ਇੱਕੀ ਦਿਨ ਤੱਕ ਉਹਦੀ ਪ੍ਰਾਰਥਨਾ ਰੁਕੀ ਰਹੀ। ਖੁਦਾ ਦੇ ਲੋਕੋ, ਪਰਮੇਸ਼ਵਰ ਆਪਣੇ ਸਵਰਗਦੂਤਾਂ ਨੂੰ ਭੇਜਦਾ ਹੈ ਤੁਹਾਡੀ ਮਦਦ ਕਰਨ ਦੇ ਲਈ, ਤੁਹਾਡੇ ਸੁਨੇਹਾ ਜਿਹੜੇ ਨੇ ਤੁਹਾਡੇ ਤੱਕ ਪਹੁੰਚਣ। ਪਰ ਇੱਥੇ ਸਵਰਗਦੂਤ ਕਹਿੰਦਾ ਏ, ਕਹਿੰਦਾ ਵੀ ਮੈਂ ਜਦੋਂ ਤੂੰ ਪਹਿਲੇ ਦਿਨ ਤੋਂ ਪ੍ਰਭੂ ਦੇ ਅੱਗੇ ਆਪਣੇ ਮਨ ਨੂੰ ਰੱਖਿਆ ਸੀਗਾ, ਪ੍ਰਭੂ ਦੇ ਅੱਗੇ ਤੂੰ ਬੈਠਾ ਸੀਗਾ, ਤੇਰੀ ਪ੍ਰਾਰਥਨਾ ਪਹਿਲੇ ਦਿਨ ਤੋਂ ਸੁਣੀ ਗਈ, ਤੇ ਜਦੋਂ ਮੈਂ ਉਹਦਾ ਉੱਤਰ ਲੈ ਕੇ ਆ ਰਿਹਾ ਸੀਗਾ ਤੇ ਮੈਨੂੰ ਇੱਕੀ ਦਿਨ ਤੱਕ ਡੱਕਿਆ ਗਿਆ। ਕਦੋਂ ਤੱਕ?
ਇੱਕੀ ਦਿਨ ਤੱਕ।
ਸਵਰਗਦੂਤਾਂ ਦੇ ਕੋਲ ਵੀ ਪਾਵਰਾਂ ਨੇ, ਕਿਸੇ ਦੇ ਕੋਲ ਛੋਟੀ ਪਾਵਰ ਹੈ, ਕਿਸੇ ਕੋਲ ਵੱਡੀ ਪਾਵਰ ਹੈ, ਤੇ ਸ਼ੈਤਾਨ ਦੇ ਕੋਲ ਵੀ ਬੜੇ ਬੰਦੇ ਨੇ, ਕਿਸੇ ਕੋਲ ਛੋਟੀ ਪਾਵਰ ਹੈ ਤੇ ਕਿਸੇ ਕੋਲ ਵੱਡੀ ਪਾਵਰ ਹੈ।
ਵੱਡੀ ਪਾਵਰ।
ਇੱਥੇ ਇੱਕ ਸਵਰਗਦੂਤ ਆ ਰਿਹਾ ਸੀਗਾ ਉਹਦੀ ਪ੍ਰਾਰਥਨਾਵਾਂ ਦਾ ਉੱਤਰ ਲੈ ਕੇ, ਅਤੇ ਉਹਨੂੰ ਜਿਹੜੀ ਸ਼ੈਤਾਨ ਦੀ ਫੌਜ ਸੀਗੀ ਉਹਨੇ ਡੱਕ ਲਿਆ। ਕਿੰਨੇ ਦਿਨ ਤੱਕ?
ਇੱਕੀ ਦਿਨ ਤੱਕ।
ਇੱਕੀ ਦਿਨ ਤੱਕ। ਤੁਹਾਡੀ ਪ੍ਰਾਰਥਨਾ ਇੱਕ ਮਹੀਨੇ ਤੱਕ ਤੁਹਾਨੂੰ ਉੱਤਰ ਨਹੀਂ ਮਿਲਿਆ ਤੇ ਪ੍ਰਾਰਥਨਾ ਨੂੰ ਵਿੱਚ ਨਾ ਛੱਡੋ। ਇੱਕ ਸਾਲ ਤੱਕ ਤੁਹਾਨੂੰ ਉੱਤਰ ਨਹੀਂ ਮਿਲਿਆ ਤੇ ਉਹ ਰਾਹ ਨੂੰ ਨਾ ਛੱਡੋ। ਤੁਹਾਨੂੰ ਦੋ ਸਾਲ ਤੱਕ ਤੁਹਾਡੀ ਦੁਆਵਾਂ ਦਾ ਜਵਾਬ ਨਹੀਂ ਮਿਲਿਆ ਤੇ ਉਹਦੇ ਉਹ ਜਿਹੜਾ ਆਪਣੀਆਂ ਦੁਆਵਾਂ ਨੂੰ ਨਾ ਛੱਡੋ, ਆਪਣੇ ਸਥਾਨ ਨੂੰ ਨਾ ਛੱਡੋ, ਭਵਨ ਨੂੰ ਨਾ ਛੱਡੋ, ਪਾਦਰੀ ਦੇ ਨਾਲ ਨਾਤਾ ਨਾ ਛੱਡੋ, ਬਾਈਬਲ ਦੇ ਨਾਲ ਆਪਣਾ ਪਿਆਰ ਬਣਾਈ ਰੱਖੋ, ਗੀਤ ਭਜਨਾਂ ਨਾਲ ਆਪਣਾ ਪਿਆਰ ਬਣਾਈ ਰੱਖੋ, ਮੰਡਲੀ ਨਾਲ ਆਪਣਾ ਪਿਆਰ ਬਣਾਈ ਰੱਖੋ। ਕਿਉਂਕਿ ਹੋ ਸਕਦਾ ਹੈ ਕਿ ਜੇ ਦਾਨੀਅਲ ਦੀ ਪ੍ਰਾਰਥਨਾ ਇੱਕੀ ਦਿਨ ਤੱਕ ਰੋਕੀ ਗਈ ਹੈ ਤੇ ਤੁਹਾਡੀ ਪ੍ਰਾਰਥਨਾ ਦਾ ਜਵਾਬ ਜਿਹੜਾ ਸਵਰਗਦੂਤ ਲੈ ਕੇ ਆ ਰਿਹਾ ਹੈ ਉਹ ਵੀ ਰਾਹ 'ਚ ਡੱਕਿਆ। ਇੱਥੇ ਵੇਖੋ ਸਵਰਗਦੂਤ ਨੂੰ ਡੱਕ ਲਿਆ। ਤੇ ਫੇਰ ਉਹ ਅੱਗੇ ਕੀ ਕਹਿੰਦਾ? ਹਾਂਜੀ, ਕਲਾਮ 'ਚ ਪੜ੍ਹੀਏ।
ਵੇਖ, ਮਿਕਾਇਲ ਜੋ ਪ੍ਰਧਾਨਾਂ ਵਿੱਚੋਂ ਵੱਡਾ ਹੈ, ਮੇਰੀ ਸਹਾਇਤਾ ਨੂੰ ਪਹੁੰਚਿਆ।
ਆਮੀਨ। ਕਹਿੰਦਾ ਫਿਰ ਮਿਕਾਇਲ ਸਵਰਗਦੂਤ, ਵੱਡਾ ਸਵਰਗਦੂਤ, ਸ਼ਕਤੀਸ਼ਾਲੀ ਸਵਰਗਦੂਤ ਹੈ ਜਿਹੜਾ, ਕਹਿੰਦਾ ਉਹ ਮੇਰੀ ਸਹਾਇਤਾ ਲਈ ਆਇਆ ਤੇ ਮੈਨੂੰ ਉਹਨੇ ਬਚਾਇਆ। ਹਾਲੇਲੂਇਆ। ਕੀ ਕੀਤਾ ਉਹਨੇ? ਉਹਨੇ ਮਦਦ ਕੀਤੀ ਏ। ਦਾਨੀਅਲ ਨੂੰ ਉਹਦੀ ਦੁਆ ਦਾ ਜਵਾਬ ਮਿਲ ਗਿਆ ਏ। ਖੁਦਾ ਦੇ ਲੋਕੋ, ਅੱਜ ਦਾ ਜਿਹੜਾ ਵਿਸ਼ਵਾਸੀ ਏ, ਇੱਕ ਹਫ਼ਤਾ ਉਹਦੀ ਦੁਆ ਦਾ ਜਵਾਬ ਨਾ ਮਿਲੇ, ਉਹ ਰੱਬ ਨਾਲੋਂ ਨਾਤਾ ਤੋੜ ਦਿੰਦਾ ਏ। ਇੱਕ ਮਹੀਨਾ ਨਾ ਉਹਦੀ ਦੁਆ ਦਾ ਜਵਾਬ ਮਿਲੇ, ਉਹ ਰੱਬ ਨੂੰ ਰੱਬ ਨਹੀਂ ਸਮਝਦਾ। ਜੇਕਰ ਉਹਦੇ ਕੰਮ ਰੁਕ ਜਾਣ, ਉਹਨੂੰ ਚਰਚ ਚਰਚ ਨਹੀਂ ਲੱਗਦਾ। ਜੇਕਰ ਉਹਦੀ ਮੱਤ ਦੇ ਦੁਆਰਾ ਪਾਦਰੀ ਪ੍ਰਚਾਰ ਨਾ ਕਰੇ, ਉਹਦੀ ਮੱਤ ਦੇ ਦੁਆਰਾ ਚਰਚ ਨਾ ਚੱਲੇ, ਉਹਦੀ ਮੱਤ ਦੇ ਦੁਆਰਾ ਗੀਤ ਭਜਨ ਨਾ ਲੱਗਣ, ਉਹਨੂੰ ਉਹ ਕੁਝ ਵੀ ਵਧੀਆ ਨਹੀਂ ਲੱਗਦਾ। ਉਹ ਚਾਹੁੰਦਾ ਕਿ ਸਭ ਕੁਝ ਮੇਰੀ ਸਮਝ ਦੇ ਨਾਲ ਹੋਵੇ, ਮੇਰੀ ਬੁੱਧ ਦੇ ਨਾਲ ਹੋਵੇ। ਮੈਨੂੰ ਉਹ ਦਿਨ ਯਾਦ ਏ, ਮੈਂ ਪ੍ਰਚਾਰ ਦੇ ਲਈ ਖੜਾ ਸੀਗਾ ਤੇ ਇੱਕ ਬੰਦੇ ਨੇ ਮੈਨੂੰ ਕਿਹਾ ਸੀਗਾ, ਕਹਿੰਦਾ ਆਹ ਪ੍ਰਚਾਰ ਸੁਣਾ। ਵੇਖੋ ਕਿਹੜਾ ਪ੍ਰਚਾਰ ਸੁਣਾ, ਇਹ ਕਿਹਦੇ ਲਈ? ਉਹ ਖੁਦਾ ਦੇ ਲੋਕੋ, ਕੁਝ ਲੋਕ ਜਿਹੜਾ ਪ੍ਰੀਸਟ ਹੁੰਦਾ ਹੈ ਉਹਨੂੰ ਆਪਣੀ ਸਮਝ ਨਾਲ ਚਲਾਉਣਾ ਚਾਹੁੰਦੇ ਨੇ। ਉਹ ਕਹਿੰਦੇ ਨੇ ਜਿੱਥੇ ਸੌ ਦਾ ਸੌ ਰੁਪਿਆ ਚੰਦਾ ਦੇਣਾ, ਉਹਨੂੰ ਪੰਜ ਸੌ ਦੇ ਦਿਓ, ਪਰ ਸਾਡੀ ਸਮਝ ਨਾ ਚੱਲੇ, ਸਾਡੀ ਬੁੱਧ ਨਾ ਚੱਲੇ। ਉਹ ਖੁਦਾ ਦੇ ਲੋਕੋ, ਰੱਬ ਦਾ ਬੰਦਾ ਜਿਹੜਾ ਪਰਮੇਸ਼ਰ ਤੇ ਇਤਬਾਰ ਕਰਦਾ ਹੈ, ਉਹ ਕਿਸੇ ਮਨੁੱਖ ਦੀ ਸਮਝ ਦੇ ਨਾਲ ਨਹੀਂ, ਉਹ ਪਰਮੇਸ਼ਰ ਦੀ ਸਮਝ ਦੇ ਨਾਲ ਚੱਲਦਾ ਹੈਗਾ। ਤੇ ਖੁਦਾ ਦੇ ਲੋਕੋ, ਉਹਨੂੰ ਡਰ ਨਹੀਂ ਹੈ ਕਿ ਮੇਰੀ ਚਰਚ ਦਾ ਚੰਦਾ ਘਟ ਜਾਏਗਾ, ਮੇਰੀ ਕੋਈ ਮਦਦ ਕਰਨ ਵਾਲਾ ਨਹੀਂ ਹੋਏਗਾ, ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਮੈਂ ਉਸ ਟਾਈਮ ਤੋਂ ਇਹ ਪਰਮੇਸ਼ਰ ਦੀ ਬਾਣੀ ਏਦਾਂ ਹੀ ਸੁਣਾ ਰਿਹਾ ਵਾਂ ਜਿਸ ਟਾਈਮ ਤੋਂ ਮੈਂ ਸਾਈਕਲ ਤੇ ਸੀ, ਜਿਸ ਟਾਈਮ ਦੇ ਵਿੱਚ ਇੱਕ ਜਾਂ ਦੋ ਜਣੇ ਹੀ ਚਰਚ ਦੇ ਵਿੱਚ ਹੁੰਦੇ ਸੀ। ਤੇ ਖੁਦਾ ਦੇ ਲੋਕੋ, ਜਿਹੜੇ ਪਰਮੇਸ਼ਰ ਨੇ ਇੱਕ ਛੋਟੀ ਜਿਹੀ ਮੰਡਲੀ ਨੂੰ ਸਾਂਭਿਆ ਹੋਇਆ ਹੈ, ਤੇ ਜਿੰਨੀ ਮਰਜ਼ੀ ਵੱਡੀ ਹੋ ਜਾਏ, ਉਹਨੂੰ ਕਿਸੇ ਬੰਦੇ ਨੇ ਨਹੀਂ, ਉਹਨੂੰ ਵੀ ਪਰਮੇਸ਼ਰ ਨੇ ਸਾਂਭਿਆ ਹੈਗਾ।
ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਵਾਂ, ਜਿੱਦਾਂ ਦਾਨੀਏਲ ਦੀ ਦੁਆ ਪਹਿਲੇ ਦਿਨ ਤੋਂ ਹੀ ਸੁਣੀ ਗਈ, ਕਦੋਂ ਤੋਂ ਤੇ ਕਦੋਂ ਤੱਕ ਰੋਕੀ ਗਈ?
ਇੱਕੀ ਦਿਨਾਂ ਤੱਕ।
ਇੱਕੀ ਦਿਨਾਂ ਤੱਕ ਰੋਕੀ ਗਈ ਉਹਦੀ ਦੁਆ। ਤੇ ਖੁਦਾ ਦੇ ਲੋਕੋ, ਹੋ ਸਕਦਾ ਹੈ ਕਿ ਤੁਹਾਡੀ ਦੁਆ ਨੂੰ ਮਨਜ਼ੂਰ ਪਰਮੇਸ਼ਰ ਨੇ ਕਰ ਲਿਆ, ਤੁਹਾਨੂੰ ਸਵੇਰੇ ਸੁਨੇਹਾ ਮਿਲ ਜਾਏ, ਤੁਹਾਨੂੰ ਹੁਣੇ ਸੁਨੇਹਾ ਮਿਲ ਜਾਏ, ਤੁਹਾਨੂੰ ਕੋਈ ਦਿਨ ਰੋਕ ਕੇ ਸੁਨੇਹਾ ਮਿਲੇ, ਪਰ ਇਹ ਗੱਲ ਪੱਕੀ ਹੈ ਕਿ ਤੁਹਾਨੂੰ ਖੁਸ਼ਖਬਰੀ ਮਿਲੇਗੀ ਜ਼ਰੂਰ ਇੱਕ ਦਿਨ।
ਆਮੇਨ।
ਇਹ ਬਾਣੀ ਕਹਿ ਰਹੀ ਹੈ। ਆਪਣੀਆਂ ਅੱਖਾਂ ਨੂੰ ਆਦਤ ਪਾਓ ਦਰਸ਼ਨ ਦੇਖਣ ਦੀ, ਆਪਣੇ ਕੰਨਾਂ ਨੂੰ ਆਦਤ ਪਾਓ ਕਲਾਮ ਸੁਣਨ ਦੀ, ਆਪਣੀ ਜ਼ੁਬਾਨ ਨੂੰ ਆਦਤ ਪਾਓ ਕਲਾਮ ਬੋਲਣ ਦੀ, ਆਪਣੇ ਹੱਥਾਂ ਨੂੰ ਆਦਤ ਪਾਓ ਖੁਦਾ ਦੇ ਲਈ ਕੰਮ ਕਰਨ ਦੀ। ਤੇ ਜਦੋਂ ਤੁਸੀਂ ਇਹ ਸਭ ਕੁਝ ਕਰੋਗੇ ਤੇ ਖੁਦਾ ਦੇ ਲੋਕੋ, ਲੋਕ ਫਿਰ ਤੁਸੀਂ ਨਹੀਂ ਆਪਣੇ ਆਪ ਨੂੰ ਧਰਮੀ ਕਹੋਗੇ, ਲੋਕ ਤੁਹਾਨੂੰ ਕਹਿਣਗੇ ਕਿ ਸੱਚਮੁੱਚ ਇਹ ਬੰਦਾ ਪਰਮੇਸ਼ਰ ਦਾ ਧਰਮੀ ਬੰਦਾ ਹੈਗਾ।
ਆਮੇਨ।
ਇਹ ਨਹੀਂ ਇਹ ਵੀ ਇੱਕ ਦਿਨ ਦੁਆ ਦਾ ਜਵਾਬ ਨਹੀਂ ਮਿਲਿਆ ਤੇ ਦੂਜੇ ਦਿਨ ਜਿਹੜਾ ਰੱਬ ਤੋਂ ਹੈ ਜਿਹੜਾ ਉਹ ਗੁੱਸੇ ਹੋ ਜਾਣਾ। ਇੱਕੀ ਦਿਨ ਤੱਕ ਉਹਨੇ ਸਬਰ ਕੀਤਾ, ਇੱਕ ਦਿਨ ਉਹਨੂੰ ਖੁਸ਼ਖਬਰੀ। ਤੁਹਾਨੂੰ ਵੀ ਪਰਮੇਸ਼ਰ ਖੁਸ਼ਖਬਰੀ ਦੇ, ਤੁਹਾਡੇ ਵੀ ਕੰਮਾਂ ਨੂੰ ਕਰੇਗਾ ਪਰਮੇਸ਼ਰ, ਤੁਹਾਡੇ ਵੀ ਬਦਲੇ ਪਰਮੇਸ਼ਰ ਲੈ।
ਆਮੇਨ।
ਤੁਹਾਡੇ ਲਈ ਜੋ ਕੋਈ ਮਰਜ਼ੀ ਬੋਲਦਾ ਹੈ, ਤੁਹਾਡੇ ਪ੍ਰਤੀ ਕਿਸੇ ਦੀ ਜਿੱਡੀ ਮਰਜ਼ੀ ਘਟੀਆ ਸੋਚ ਹੈਗੀ ਹੈ, ਤੁਹਾਡੇ ਲਈ ਕੋਈ ਜਿੰਨੇ ਮਰਜ਼ੀ ਜਾਲ ਵਿਛਾਈ ਜਾਂਦਾ, ਤੁਹਾਡੇ ਲਈ ਉਹ ਦਿਨ ਰਾਤ ਕਈ ਲੋਕ ਹੁੰਦੇ ਨੇ, ਖਾਣਾ ਉਹਨਾਂ ਨੇ ਆਪਦਾ ਪੈਸਾ ਲਾ ਕੇ, ਪਾਉਣਾ ਉਹਨਾਂ ਨੇ ਆਪਦਾ ਪੈਸਾ ਲਾ ਕੇ, ਘੁੰਮਣਾ ਉਹਨਾਂ ਨੇ ਆਪਦਾ ਪੈਸਾ ਲਾ ਕੇ, ਤੇ ਬੰਦਾ ਉਹ ਸੜਦਾ ਹੁੰਦਾ ਜਿਹਨੇ ਕੋਈ ਯੋਗਦਾਨ ਹੀ ਨਹੀਂ ਦਿੱਤਾ। ਇਹੋ ਜਿਹੇ ਕਈ ਰਿਸ਼ਤੇਦਾਰ ਹੁੰਦੇ, ਇਹੋ ਜਿਹੇ ਕਈ ਆਸ-ਪਾਸ ਲੋਕ ਹੁੰਦੇ, ਉਹ ਸਾਰੀ ਦਿਹਾੜੀ ਬਸ ਤੁਹਾਨੂੰ ਜਾਂਦੇ ਨੂੰ ਵੇਖ ਕੇ ਸੜੀ ਜਾਣਗੇ, ਤੁਹਾਨੂੰ ਆਉਂਦੇ ਨੂੰ ਵੇਖ ਕੇ ਸੜੀ ਜਾਣਗੇ। ਤੁਹਾਡੇ ਘਰ ਦੇ ਵਿੱਚ ਜਿਹੜਾ ਤੜਕਾ ਲੱਗਦਾ ਉਹਦੀ ਖੁਸ਼ਬੂ ਉਹਦੇ ਘਰ 'ਚ ਜਾਂਦੀ, ਉਹਦੇ ਤੋਂ ਸੜੀ ਜਾਣਗੇ। ਤੁਹਾਡੇ ਬੱਚਿਆਂ ਨੂੰ ਵੇਖ ਕੇ ਸੜੀ ਜਾਣਗੇ, ਤੁਹਾਡੇ ਕੱਪੜਿਆਂ ਨੂੰ ਵੇਖ ਕੇ ਸੜੀ ਜਾਣਗੇ। ਕਦੀ ਵੀ ਜੇ ਤੁਸੀਂ ਖੁਦਾ ਪ੍ਰਸਤ ਜੇ ਤੇ ਅੱਜ ਇੱਕ ਗੱਲ ਪੱਲੇ ਬੰਨ੍ਹ ਲਵੋ, ਤੁਸੀਂ ਕਦੀ ਕਿਸੇ ਨੂੰ ਵੇਖ ਕੇ ਜਲਸੀ ਨਹੀਂ ਕਰਨੀ। ਅਸੀਸ ਦਵੋ, ਉਹਨੂੰ ਬਰਕਤ ਦਵੋ। ਅਸੀਸ ਉਹਨਾਂ ਨੂੰ ਦੋਗੇ, ਬਰਕਤ ਉਹਨਾਂ ਨੂੰ ਦੋਗੇ, ਉਹ ਦਿਨ ਦੂਰ ਨਹੀਂ ਕਿ ਉਦੋਂ ਦੁੱਗਣੀ ਬਰਕਤ ਤੁਹਾਡੇ ਘਰ ਦੇ ਵਿੱਚ ਹੋਏਗੀ।
ਆਮੇਨ।
ਮੈਂ ਕਈ ਲੋਕਾਂ ਨੂੰ ਵੇਖਦਾ ਵਾਂ, ਮੈਂ ਬੜੀਆਂ ਕੁਝ ਨੋਟ ਕਰਦਾ ਵਾਂ, ਕਿਸੇ ਦਾ ਧੀ ਪੁੱਤ ਚੰਗਾ ਹੱਟਾ ਕੱਟਾ ਹੋਵੇ, ਸੋਹਣਾ ਸੁਨੱਖਾ ਹੋਵੇ, ਬਣ ਤਣ ਕੇ ਜਦੋਂ ਨਿਕਲਦਾ ਤੇ ਅੱਧੇ ਲੋਕ ਵੈਸੇ ਹੀ ਸੜੀ ਜਾਂਦੇ ਨੇ, ਮੇਰਾ ਪੁੱਤਰ ਤੇ ਮਰਿਆ ਜਿਆ ਤੇ ਇਹਦਾ ਪੁੱਤਰ ਐਡਾ ਸੀਨਾ ਤਾਣ ਕੇ ਤੁਰਿਆ ਫਿਰਦਾ।
ਉਹਦੇ ਉਹਦੇ ਤੋਂ ਬਸ ਫਿਰ ਉਹ ਜਾਦੂ ਟੂਣੇ ਵਾਲੇ ਤੁਰ ਪੈਣ। ਇਹ ਵੀ ਉਹੋ ਜਿਹਾ ਬਣੇ ਜਿਹੋ ਜਿਹਾ ਮੇਰਾ ਪੁੱਤਰ ਹੈ। ਕਦੀ ਕਿਸੇ ਦੇ ਧੀ ਪੁੱਤ ਨੂੰ ਬਦਦੁਆ ਨਹੀਂ, ਸੜਨਾ ਨਹੀਂ ਕਿਸੇ ਦੇ ਧੀ। ਤੁਹਾਨੂੰ ਨਹੀਂ ਪਤਾ ਕਿ ਕਿੰਨੀ ਰੀਝ ਲੱਗੀ ਆ। ਵੇਖੋ, ਪੇਪਰਾਂ ਦੇ ਦਿਨ ਚੱਲਦੇ ਪਏ ਨੇ, ਹਰ ਇੱਕ ਮਾਂ ਪਿਓ ਦੀ ਜਾਨ ਉਹਦੇ ਘਰ ਨੂੰ ਵੇਖ ਕੇ ਖੁਸ਼ ਹੋ, ਉਹਦੀ ਗੱਡੀ ਨੂੰ ਵੇਖ ਕੇ ਖੁਸ਼ ਹੋ, ਜੇ ਉਹਦੇ ਕੋਲ ਸਾਈਕਲ ਤੇ ਉਹਨੂੰ ਵੇਖ ਕੇ ਖੁਸ਼ ਹੋਵੋ, ਜੇ ਮੋਟਰਸਾਈਕਲ ਤੇ ਉਹਨੂੰ ਵੇਖ ਕੇ ਖੁਸ਼ ਹੋਵੋ, ਜੇ ਉਹਦੇ ਬੱਚੇ ਚੰਗਾ ਕੱਪੜਾ ਪਾਉਂਦੇ ਨੇ, ਉਹ ਹਸਬੈਂਡ ਵਾਈਫ ਚੰਗਾ ਕੱਪੜਾ ਪਾਉਂਦੇ, ਉਹਨਾਂ ਨੂੰ ਅਸੀਸ ਦੇਵੋ। ਤੇ ਜਦੋਂ ਤੁਸੀਂ ਉਹਨਾਂ ਨੂੰ ਅਸੀਸ ਦਿਓਗੇ, ਪਰਮੇਸ਼ਰ ਤੁਹਾਡੇ ਤਨ ਤੇ ਕੋਈ ਮਾੜਾ ਕੱਪੜਾ ਨਹੀਂ ਰਹਿਣ ਦੇਗਾ। ਉਹ ਲੋਕ ਕਦੀ ਨਹੀਂ ਅੱਗੇ ਮੈਂ ਵਾਧੇ ਵੇਖੇ ਜਿਹੜੇ ਬਸ ਸੜੀ ਜਾਂਦੇ, ਜਲਸੀ ਰਹਿ ਗਏ ਉਹਨਾਂ ਦੇ ਮਨ ਦੇ ਅੰਦਰ। ਤੁਸੀਂ ਇੱਕ ਦੁਕਾਨ ਖੋਲ ਲਈਏ, ਲੋਕਾਂ ਦੇ ਅੰਦਰ ਐਸੀ ਜਲਸੀ ਪੈਦਾ ਹੋਏਗੀ, ਉਹਦੀ ਬਰਾਬਰ ਤੇ ਲਿਆ ਕੇ ਉਹ ਦੂਜੀ ਦੁਕਾਨ ਖੋਲ੍ਹ ਨੀਵਾਂ ਕਰਨਾ ਚਾਹੁੰਦੇ। ਉਹ ਲੋਕ ਤੁਹਾਨੂੰ ਜਿੰਨਾ ਮਰਜ਼ੀ ਨੀਵਾਂ ਕਰ ਲੈਣ, ਤੁਸੀਂ ਨੀਵੇਂ ਨਹੀਂ ਹੋ ਸਕਦੇ, ਕਿਉਂਕਿ ਤੁਹਾਨੂੰ ਉੱਚਾ ਕਰਨ ਵਾਲਾ ਜਿੰਦਾ ਖੁਦਾਵੰਦ ਯਿਸੂ ਮਸੀਹ ਹੈਗਾ ਜੀ।
ਆਮੇਨ।
ਤੁਹਾਡੀ।